ਅਸੀਂ ਜਦੋਂ ਪੜ੍ਹਦੇ ਹਾਂ, ਫੇਰ ਹੀ ਵਿਦਵਾਨ ਬਣਦੇ ਹਾਂ। ਸੋ ਤੇਜਾ ਸਿੰਘ ਤਿਲਕ ਜੀ ਵਧਾਈ ਦੇ ਪਾਤਰ ਨੇ, ਤੋਂ ਕਮੇਟੀ, ਨਗਰ ਸਾਰਾ ਵਧਾਈ ਦਾ ਪਾਤਰ ਹੈ। ਸੋ ਵਧਾਈ ਸਾਡੇ ਪਿੰਡ ਭੱਠਲਾਂ ਨੂੰ ਵੀ ਹੈ ਜੀ, ਜਿੱਥੋਂ ਬਾਬਾ ਜੀ ਪੜ੍ਹ ਕੇ ਸੰਤ ਬਾਬਾ ਵੀਰ ਸਿੰਘ ਕੋਲੋਂ ਵਿੱਦਿਆ ਲੈ ਕੇ ਇੱਥੇ ਪੱਗ ਦੇ ਕੇ ਲਿਆਂਦੇ ਗਏ। ਇਸ ਤਰ੍ਹਾਂ ਹੀ ਇੱਕ ਸੰਤ ਬਾਬਾ ਉੱਪਲੀ ਵਿਖੇ, ਉਹਨਾਂ ਤੋਂ ਪੜ੍ਹੇ ਤੇ ਸੰਤ ਬਾਬਾ ਚੰਦਾ ਸਿੰਘ ਜੀ, ਉਹ ਵੀ ਸਾਡੇ ਪਿੰਡ ਭੱਠਲਾਂ ਤੋਂ ਸੰਤ ਬਾਬਾ ਭਗਵਾਨ ਸਿੰਘ ਤੋਂ ਪੜ੍ਹੇ। ਸੋ ਵਿੱਦਿਆ ਦੀ ਟਕਸਾਲ ਪਿੰਡ ਵਿੱਚ ਵਧੀਆ ਚੱਲੀ ਤੇ ਹੁਣ ਤੁਹਾਡੇ ਪਿੰਡ ਵਿੱਚ ਵੀ ਵਧੀਆ ਸੰਤਾਂ ਦੀ ਜਿਹੜੀ ਮਹਿਮਾ ਹੈ, ਉਹ ਚੱਲ ਰਹੀ ਹੈ। ਸੋ ਸੰਤ ਸਾਡੇ ਜਿਹੜੇ ਸੰਤ ਸਰਨ ਜੋ ਜਨ ਪੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸੋ ਸਾਡੇ ਹੈੱਡ ਗ੍ਰੰਥੀ ਅਵਤਾਰ ਸਿੰਘ ਜੀ, ਜਿਹਨਾਂ ਨੂੰ ਮੈਂ IT ਵੇਲੇ ਤੋਂ ਜਾਣਦਾ, ਸੋ ਉਹਨਾਂ ਦਾ ਵੀ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ। ਫਿਰ ਸਾਰੀਆਂ ਸੰਗਤਾਂ ਵਧਾਈ ਦਾ ਪਾਤਰ। ਪਿੰਡ ਵੀ ਗੁਰਪੁਰਬ ਸੀ, ਉੱਥੇ ਕੀਰਤਨ ਕਰਨਾ ਸੀਗਾ, ਇਸ ਲਈ ਥੋੜ੍ਹੇ ਜਿਹੇ ਅਸੀਂ ਤਾਂ ਲੇਟ ਸਮਝਦੇ ਸੀ। ਨਾਲ ਮੇਰੇ ਪ੍ਰੀਤ ਤਬਲਾ ਵਾਦਕ ਤੇ ਸਾਡੇ ਦਰਬਾਰਾ ਸਿੰਘ ਜੀ ਕਮੇਟੀ ਮੈਂਬਰ ਪਹੁੰਚੇ ਨੇ। ਸੋ ਸਾਰਿਆਂ ਦਾ ਧੰਨਵਾਦ ਹੈ ਜੀ। ਸੋ ਰਸੀਆ ਜੀ ਸਾਡੇ ਇੱਥੋਂ ਦੇ ਹੈੱਡ ਟੀਚਰ ਪ੍ਰਿੰਸੀਪਲ ਸਾਹਿਬ, ਉਹਨਾਂ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।